ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਤੁਸੀਂ ਸਭ ਠੀਕ ਠਾਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਲੋਕ ਗੀਤ ਲੈ ਕੇ ਆਏ ਹਾਂ, ਜੋ ਇੱਕ ਭੈਣ ਭਰਾ ਦੇ ਪਿਆਰ ਦਾ ਬਹੁਤ ਸੋਹਣਾ ਪ੍ਰਤੀਕ ਆ, ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਬਹੁਤ ਪਸੰਦ ਆਏਗਾ। ਜਿਵੇਂ ਤੁਸੀਂ ਸਾਡੀਆਂ ਪਹਿਲੀਆਂ ਵੀਡੀਓ ਨੂੰ ਪਸੰਦ ਕਰਦੇ ਹੋ, ਤੇ ਇਸ ਨੂੰ ਵੀ ਐਵੇਂ ਪਸੰਦ ਕਰੋਗੇ, ਐਵੇਂ ਹੀ ਹੁੰਗਾਰਾ ਦਿਓਗੇ। ਤੋ ਲਓ ਫਿਰ ਸੁਣਦੇ ਹਾਂ ਆਪਾਂ ਅੱਜ ਦਾ ਇਹ ਪਿਆਰਾ ਜਿਹਾ ਲੋਕ ਗੀਤ।
ਬੋਤਾ ਬੰਨ੍ਹ ਲੈ ਸਰਬਣਾ ਵੀਰਾ, ਮੁੰਨੀਆਂ ਰੰਗੀਨ ਗੱਡੀਆਂ। ਬੋਤਾ ਬੰਨ੍ਹ ਲੈ ਸਰਬਣਾ ਵੀਰਾ, ਮੁੰਨੀਆਂ ਰੰਗੀਨ ਗੱਡੀਆਂ। ਮੱਥਾ ਟੇਕਦਾ ਅੰਮਾ ਦੀਏ ਜਾਈਏ, ਬੋਤਾ ਭੈਣੇ ਫੇਰ ਬੰਨ੍ਹ ਲਊਂ। ਮੱਥਾ ਟੇਕਦਾ ਅੰਮਾ ਦੀਏ ਜਾਈਏ, ਬੋਤਾ ਭੈਣੇ ਫੇਰ ਬੰਨ੍ਹ ਲਊਂ। ਸੁੱਖ ਸਾਂਦ ਦੱਸ ਵੀਰਨਾ, ਕਾਂ ਤੜਕੇ ਦਾ ਪਿਆ ਕੁਰਲਾਉਂਦਾ। ਸੁੱਖ ਸਾਂਦ ਦੱਸ ਵੀਰਨਾ, ਕਾਂ ਤੜਕੇ ਦਾ ਪਿਆ ਕੁਰਲਾਉਂਦਾ। ਬੈਠੀ ਵੇਖਾਂ ਨਿੰਮ ਵਿੱਚ ਦੀ, ਤੁਸੀਂ ਬੋਤੇ ਨੂੰ ਭਜਾਈ ਆਉਂਦਾ। ਬੈਠੀ ਵੇਖਾਂ ਨਿੰਮ ਵਿੱਚ ਦੀ, ਤੁਸੀਂ ਬੋਤੇ ਨੂੰ ਭਜਾਈ ਆਉਂਦਾ। ਦੂਰੋਂ ਮੈਂ ਪਛਾਣ ਲਿਆ, ਮੇਰੇ ਵੀਰ ਦਾ ਸੰਦੂਰੀ ਚੀਰਾ। ਮੁੰਨੀਆਂ ਰੰਗੀਨ ਗੱਡੀਆਂ। ਬੋਤਾ ਬੰਨ੍ਹ ਲੈ ਸਰਬਣਾ ਵੀਰਾ, ਮੁੰਨੀਆਂ ਰੰਗੀਨ ਗੱਡੀਆਂ। ਕਰੇ ਸੁੱਖ ਸਾਂਦ ਭੈਣੇ ਨੀ, ਕੀਤੀ ਬੈਰੀਆਂ ਨੇ ਦੇਸ਼ ਤੇ ਚੜ੍ਹਾਈ। ਕਰੇ ਸੁੱਖ ਸਾਂਦ ਭੈਣੇ ਨੀ, ਕੀਤੀ ਬੈਰੀਆਂ ਨੇ ਦੇਸ਼ ਤੇ ਚੜ੍ਹਾਈ। ਅੱਜ ਮੇਰੀ ਛੁੱਟੀ ਮੁੱਕ ਗਈ, ਕੱਲ੍ਹ ਤਾਰ ਸੀ ਸਾਹਬ ਦੀ ਆਈ। ਅੱਜ ਮੇਰੀ
ਛੁੱਟੀ ਮੁੱਕ ਗਈ,
ਕੱਲ੍ਹ ਤਾਰ ਸੀ ਸਾਹਬ ਦੀ ਆਈ। ਦਿਲ ਵਿੱਚ ਹੌਲ ਉੱਠਿਆ, ਚਲੋ ਭੈਣ ਦੇ ਘਰੇ ਮਿਲ ਆਈਏ। ਬੋਤਾ ਭੈਣੇ ਫੇਰ ਬੰਨ੍ਹ ਲਊਂ, ਮੱਥਾ ਟੇਕਦਾ ਅੰਮਾ ਦੀਏ
ਜਾਈਏ। ਬੋਤਾ ਭੈਣੇ ਫੇਰ ਬੰਨ੍ਹ ਲਊਂ। ਮੂੜੇ
ਉੱਤੇ ਬਹਿ ਜਾ ਵੀਰਨਾ, ਮਾਂ ਜਾਇਆ ਵੇ ਮੈਂ ਜਾਵਾਂ ਤੇਥੋਂ ਵਾਰੀ, ਮੂੜੇ ਉੱਤੇ ਬਹਿ ਜਾ ਵੀਰਨਾ। ਮਾਂ ਜਾਇਆ ਵੇ ਮੈਂ ਜਾਵਾਂ ਤੇਥੋਂ ਵਾਰੀ। ਜੰਗ ਜਿੱਤ ਸੁੱਖਾਂ ਲੱਦਿਆ, ਤੈਨੂੰ ਸਾਬ ਦੇਵੇ ਹੌਲਦਾਰੀ। ਜੰਗ ਜਿੱਤ
ਸੁੱਖਾਂ ਲੱਦਿਆ,
ਤੈਨੂੰ ਸਾਬ ਦੇਵੇ ਹੌਲਦਾਰੀ। ਆ ਲੈ ਫੜ ਛੰਨਾ ਦੁੱਧ ਦਾ,
ਤੇਰੇ ਬੋਤੇ ਨੂੰ ਰਲਾ ਦਾਂ
ਨੀਰਾ। ਮੁੰਨੀਆਂ ਰੰਗੀਨ ਗੱਡੀਆਂ, ਬੋਤਾ ਬੰਨ ਲੈ ਸਰਬਣਾ ਵੀਰਾ। ਮੁੰਨੀਆਂ ਰੰਗੀਨ
ਗੱਡੀਆਂ, ਸੁੱਖਾਂ
ਸੁੱਖ ਮੰਗ ਆਪਣੇ ਵੀਰ ਦੀ, ਆਵੇ ਜੰਗ ਜਿੱਤ ਪਿੰਡ ਨੂੰ ਸ਼ਤਾਬੀ। ਸੁੱਖ ਮੰਗੇ ਆਪਣੇ ਵੀਰ ਦੀ, ਆਵੇ ਜੰਗ ਜਿੱਤ ਪਿੰਡ ਨੂੰ ਸ਼ਤਾਬੀ। ਤੈਨੂੰ ਨੀ ਮੈਂ ਦੇਣ ਆ ਗਿਆ, ਜਿਹੜਾ ਘੱਲਿਆ ਸੰਧਾਰਾ ਤੇਰੀ ਭਾਬੀ। ਤੈਨੂੰ ਨੀ ਮੈਂ ਦੇਣ ਆ ਗਿਆ, ਜਿਹੜਾ ਘੱਲਿਆ ਸੰਧਾਰਾ ਤੇਰੀ ਭਾਬੀ। ਬੈਰੀਆਂ ਦੇ ਕੋਲੋਂ ਜਾ ਕੇ ਨੀ ਭੈਣੇ ਆਪਣਾ ਦੇਸ਼ ਬਚਾਈਏ। ਬੋਤਾ ਭੈਣੇ ਫੇਰ ਬੰਨ ਲਊਂ, ਮੱਥਾ ਟੇਕਦਾ ਅੰਮਾ ਦੀਏ ਜਾਈਏ। ਬੋਤਾ ਭੈਣੇ
ਫੇਰ ਬੰਨ ਲਊਂ,
ਮੱਥਾ ਟੇਕਦਾ ਅੰਮਾ ਦੀਏ ਜਾਈਏ। ਬੋਤਾ ਭੈਣੇ ਫੇਰ ਬੰਨ ਲਊਂ।